ਵਿਸ਼ੂ, ਕੀ ਗੱਲ ਐ? ਤੂੰ ਇੰਨੀ ਉਦਾਸ ਕਿਉਂ ਬੈਠੀ ਆ?
ਯਾਰ, ਕੀ ਦੱਸਾਂ, ਮੇਰਾ ਤਾਂ ਨਾ ਰਿਸ਼ਤਾ ਹੀ ਭੰਨਿਆ ਗਿਆ।
ਉਹ ਰਿਸ਼ਤਾ ਭੰਨਿਆ ਗਿਆ ਨਹੀਂ ਹੁੰਦਾ, ਟੁੱਟ ਗਿਆ ਹੁੰਦਾ। ਕੀ ਗੱਲ ਹੋ ਗਈ?
ਗੱਲ ਕੀ ਹੋਣੀ ਆ, ਮੁੰਡੇ ਨੇ ਐਡਾ ਵੱਡਾ ਝੂਠ ਬੋਲਿਆ, ਅਖੇ ਸਾਡੇ ਤਾਂ ਇੰਨੇ ਖੇਤ ਨੇ।
ਉਹ ਇੰਨੇ ਖੇਤ ਨਹੀਂ ਹੁੰਦੇ, ਜ਼ਮੀਨ ਹੁੰਦੀ ਹੈ ਕਿੱਲਿਆਂ 'ਚ।
ਉੱਤੋਂ ਹੋਰ, ਅਖੇ ਆਨੰਦ ਕਾਰਜ ਵੇਲੇ ਇੰਨੇ ਕਿੱਲੋ ਸੋਨਾ ਪਾਇਓ।
ਵਿਸ਼ੂ, ਨੰਦ ਨਹੀਂ ਹੁੰਦਾ, ਆਨੰਦ ਕਾਰਜ ਹੁੰਦਾ। ਨਾਲੇ ਕਿੱਲੋ ਨਹੀਂ ਕਿਹਾ ਹੋਣਾ, ਤੋਲੇ ਕਿਹਾ ਹੋਣਾ। ਫਿਰ ਤੁਸੀਂ ਵਿਚੋਲੇ ਨੂੰ ਫੜਨਾ ਸੀ।
ਯਾਰ, ਵਿਚੋਲੇ ਨੂੰ ਕੀ ਫੜਨਾ ਸੀ? ਵਿਚੋਲਾ ਤਾਂ ਉਦੂੰ ਵੱਡਾ ਠੱਗ ਨਿਕਲਿਆ, ਉਹਦੀ ਤਾਂ ਸਾਰੀ ਮਨੁੱਖਤਾ ਹੀ ਖਤਮ ਹੋ ਗਈ।
ਹਾਏ, ਮਨੁੱਖਤਾ ਨਹੀਂ ਹੁੰਦਾ, ਇਨਸਾਨੀਅਤ ਹੁੰਦਾ ਹੈ।
ਚੱਲ ਜਿਹੜੀ ਵੀ ਹੈ, ਹੋਈ ਤਾਂ ਖਤਮ ਨਾ। ਇਹ ਸਾਰਾ ਕੁਝ ਦੇਖ ਕੇ ਮੇਰਾ ਤਾਂ ਨਾ ਦਿਲ ਹੀ ਖਿੰਡ ਗਿਆ।
ਓਹੋ ਵਿਸ਼ੂ, ਦਿਲ ਖਿੰਡਦਾ ਨਹੀਂ ਹੁੰਦਾ, ਦਿਲ ਟੁੱਟਦਾ ਹੁੰਦਾ ਜਾਂ ਖੇਰੂ ਖੇਰੂ ਹੁੰਦਾ।
ਯਾਰ, ਤੂੰ ਕੀ ਕਰੀ ਜਾਂਦੀ ਹੈਗੀ? ਮੈਂ ਤੈਨੂੰ ਆਪਣੇ ਦੁੱਖ ਸੁਣਾ ਰਹੀ ਹਾਂ, ਤੂੰ ਇੱਥੇ ਪੰਜਾਬੀ ਦੀਆਂ ਗਲਤੀਆਂ ਕੱਢਣ ਲੱਗੀ ਹੋਈ ਆ। ਇੱਕ ਤਾਂ ਨਾ ਸਹੇਲੀ ਵੀ ਕਿਸੇ ਦੀ ਟੀਚਰ ਨਾ ਹੋਵੇ।
ਉਹ ਗੱਲ ਤਾਂ ਸੁਣ।
ਕੀ ਮੈਂ ਸੁਣਾਂ? ਤੂੰ ਕਰ ਲੈ ਪ੍ਰਸੰਗ ਸਹਿਤ ਵਿਆਖਿਆ।
ਓਹੋ, ਪ੍ਰਸੰਗ ਸਹਿਤ ਵਿਆਖਿਆ ਨਹੀਂ ਹੁੰਦੀ, ਸ਼ਬਦਾਂ ਦੇ ਅਰਥ ਹੁੰਦੇ ਨੇ।